ਮੈਂ ਹੀ ਨਹੀਂ ਚੰਗਾ। ਜੇ ਅਸੀਂ ਕਹੀਏ ਨਾ ਮੈਨੂੰ ਕੋਈ ਚੰਗਾ ਕਵੇ, ਮੈਨੂੰ ਕੋਈ ਚੰਗਾ ਕਵੇ, ਇੱਥੋਂ ਤੱਕ ਗੁਰੂ ਰਾਮਦਾਸ ਪਿਤਾ ਜੀ ਦਾ ਤਾਂ ਪੁੱਤਰ ਉਹਨਾਂ ਨਾਲ ਲੜਦਾ ਹੁੰਦਾ ਸੀ। ਉਹਨੂੰ ਵੇਖੋ ਜ਼ਰੂਰ ਹੈ ਜੇ ਉਹਨੂੰ ਗੁਣ ਨਜ਼ਰ ਨਹੀਂ ਆਏ ਆਪਣੇ ਪਿਤਾ ਦੇ ਵਿੱਚੋਂ, ਗੁਰੂ ਪਿਤਾ ਦੇ ਵਿੱਚੋਂ। ਤੇ ਗੁਰੂ ਰਾਮਦਾਸ ਪਿਤਾ ਜੀ ਨੂੰ ਕਹਿਣਾ ਪਿਆ, ਕਾਹੇ ਪੂਤ ਝਗਰਤ ਹੋ ਸੰਗ ਬਾਪ। ਹੇ ਪੁੱਤਰ, ਆਪਣੇ ਪਿਤਾ ਨਾਲ ਹੀ ਕਿਉਂ ਲੜਦਾ ਪਿਆ, ਕਿਉਂ ਲੜਦਾ ਪਿਆ? ਸਭ ਤੋਂ ਵੱਡਾ ਪਾਪ ਪਤਾ ਕਿਹੜਾ ਹੈ ਜੀ? ਅਗਲੀ ਪੰਕਤੀ ਦੇ ਨਾਲ ਹੀ ਗੁਰੂ ਰਾਮਦਾਸ ਪਿਤਾ ਨੇ ਜਵਾਬ ਦੇ ਦਿੱਤਾ, ਸਭ ਤੋਂ ਵੱਡਾ ਪਾਪ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਨਾਲ ਲੜਦੇ ਨੇ, ਝਗੜਦੇ ਨੇ, ਕਿਉਂਕਿ ਮਾਤਾ ਪਿਤਾ ਦਾ ਕਰਜ਼ਾ ਨਹੀਂ ਅਸੀਂ ਦੇ ਸਕਦੇ ਜੀ। ਕਿੱਥੋਂ ਵੇਖੋ ਸਾਨੂੰ ਐ ਪਹਿਲੇ ਦਿਨ ਤੋਂ ਵੇਖੋ ਕਿਤਨਾ ਨਾ ਬੱਚਾ ਵੇਖ ਲੋ ਚੱਲ ਸਕਦਾ, ਨਾ ਫਿਰ ਸਕਦਾ, ਨਾ ਕੋਈ ਖੁਰਾਕ, ਕਿਤਨਾ ਵੇਖੋ ਮਾਂ ਮਲ ਮੂਤਰ ਵੇਖੋ ਕਿਤਨਾ ਵੇਖੋ ਸਾਫ਼ ਕਰਦੀ ਏ। ਕਹਿੰਦੇ ਭਲਿਆ ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਗੁਰੂ ਰਾਮਦਾਸ ਪਿਤਾ ਨੇ ਕਹਿ ਦਿੱਤਾ, ਕਹਿੰਦੇ ਜਿਨ੍ਹਾਂ ਨੇ ਬੱਚਿਆ ਤੈਨੂੰ ਜਨਮ ਦਿੱਤਾ, ਪਾਲ ਪੋਸ ਕੇ ਇੰਨਾ ਵੱਡਾ ਕੀਤਾ, ਜਿਹੜੇ ਆਪਣੇ ਮਾਤਾ ਪਿਤਾ ਨਾਲ ਲੜਦੇ ਨੇ ਨਾ, ਸਭ ਤੋਂ ਵੱਡਾ ਪਾਪ ਹੈ। ਵੇਖੋ ਆਹ ਗੁਣ ਹੈ, ਆਹ ਗੁਰੂ ਦੇ ਘਰੋਂ ਗੁਣ ਮਿਲਿਆ ਵੀ ਅਸੀਂ ਆਪਣੇ ਜਨਮ ਦੇਵਣ ਵਾਲੇ ਮਾਤਾ ਪਿਤਾ ਦੇ ਨਾਲ ਲੜਨਾ ਨਹੀਂ। ਤੇ ਜੇ ਬੱਚਾ ਵੇਖੋ ਮਾਤਾ ਪਿਤਾ ਨਾਲ ਲੜੇ ਹੀ ਨਾ, ਤੇ ਵੇਖੋ ਘਰ ਸਵਰਗ ਬਣੇ ਕਿ ਨਾ ਜੀ। ਵੇਖੋ ਗੁਰੂ ਜੀ ਨੇ ਗੁਣ ਦੇ ਦਿੱਤਾ, ਉਹ ਭਲਿਆ ਇਹ ਸਭ ਤੋਂ ਵੱਡਾ ਔਗਣ ਹੀ ਪਾਪ ਹੀ ਜਿਹੜੇ ਆਪਣੇ ਮਾਤਾ ਪਿਤਾ ਨਾਲ ਲੜਦੇ ਨੇ। ਤੇ ਜੇ ਸਮਝ ਪੈ ਜਾਵੇ ਤੇ ਕਵੇ ਵੀ ਨਹੀਂ ਉਹ ਭਲਿਆ, ਇਹ ਤੇ ਇਹੋ ਜਿਹੀ ਹਾਲਤ ਹੈ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਜੇ ਮੈਂ ਅੱਜ ਆਪਣੇ ਮਾਂ ਮਾਤਾ ਪਿਤਾ ਨਾਲ ਲੜਦਾ ਪਿਆ ਤੇ ਬੱਚੇ ਮੇਰੇ ਮੈਨੂੰ ਵੀ ਦੇਖਣ ਦੇ ਆ, ਜਦੋਂ ਮੈਂ ਬਜ਼ੁਰਗ ਹੋਇਆ ਮੇਰੇ ਬੱਚਿਆਂ ਨੇ ਮੇਰੇ ਨਾਲ ਲੜਨਾ। ਆਹ ਪਾਪ ਤੇ ਇਸ ਤਰ੍ਹਾਂ ਚੱਲੀ ਜਾਣਾ ਆ। ਵੇਖੋ ਨਾ, ਜੋ ਮਾਤਾ ਪਿਤਾ ਕਰਦੇ ਹੋਣ ਬੱਚੇ ਬਿਲਕੁਲ ਉਹ ਕੁਝ ਕਰਦੇ ਨੇ, ਕਿਉਂਕਿ ਸੰਸਕਾਰ ਮਿਲਦੇ ਨੇ। ਜੇ ਵੇਖੋ ਆਪ ਗੁਰੂ ਘਰ ਨਾਲ ਜੁੜੇ ਨੇ ਨਾ, ਤੇ ਬੱਚੇ ਵੇਖੋ ਉਸੇ ਤਰ੍ਹਾਂ ਹੀ ਘਰ ਦੇ ਅੰਦਰ ਵੇਖੋ ਗੁਟਕਾ ਸਾਹਿਬ ਲੈ ਕੇ ਪਾਠ ਕਰਦੇ ਨੇ। ਛੋਟੇ ਜਿਹੇ ਬੱਚੇ ਵੇਖੋ ਕਈ ਵਾਰੀ ਨਾ ਜਿਨ੍ਹਾਂ ਨੂੰ ਅਜੇ ਪੜ੍ਹਨਾ ਵੀ ਨਹੀਂ ਆਉਂਦਾ, ਆਪਾਂ ਗੁਟਕਾ ਸਾਹਿਬ ਲੈ ਕੇ ਪਾਠ ਕਰਦੇ ਹੋਈਏ ਨਾ, ਤੇ ਉਹ ਐਵੇਂ ਕੋਈ ਕਾਪੀ ਜੀ ਲੈ ਕੇ ਕਿਤਾਬ ਲੈ ਕੇ ਬੈਠ ਜਾਂਦੇ। ਉਹਨਾਂ ਪੁੱਛਿਆ ਨਾ ਕੀ ਕਰਦੇ ਜੇ, ਕਹਿੰਦੇ ਪਾਠ ਕਰਦੇ ਆ। ਸੰਸਕਾਰ ਚਲੇ ਗਏ ਬੱਚਿਆਂ ਦੇ ਅੰਦਰ। ਜੇ ਆਪ ਅਸੀਂ ਚੰਗੇ ਹੋਵਾਂਗੇ, ਬੱਚਿਆਂ ਦੇ ਅੰਦਰ ਵੀ ਉਹ ਚੰਗੇ ਸੰਸਕਾਰ ਜਾਵਣਗੇ। ਤੇ ਦਾਤਾ ਜੀ ਕਹਿੰਦੇ।